ਰੁਪਏ ਦੀ ਕਾਰ ਦੇ ਦਾਂਗੇ ਆਪਾਂ ਲਾਸਟ ਬਿਲਕੁਲ।
ਤੁਸੀਂ ਗੱਡੀਆਂ ਚੈੱਕ ਕਰੋ ਪਹਿਲਾਂ, PB number, PB number, PB number, PB number। Lakh ਨਾ ਕ੍ਰਾਸ ਕਰੋ। ਹੋਰ ਦੱਸੋ ਲੈ।
ਕੋਈ ਗੱਲ ਨਹੀਂ ਵੀਰੇ, ਓਕੇ ਹੈ।
ਕਿੰਨੇ ਚ ਕਰੋਗੇ?
98,000 ਰੁਪਏ ਦੀ ਦੇ ਦਿਓ ਲਾਸਟ।
ਲੈ ਵੀਰੇ ਜੀ।
ਤੇ ਰੇਟ ਦੀ ਗੱਲ ਵੀਰੇ, 85,000 ਰੁਪਏ ਦੀ ਗੱਡੀ ਲਾਸਟ ਦੇ ਦਾਂਗੇ ਆਪਾਂ। ਜੇ ਐਂ ਲੈਣੀ ਹੈ ਕਿਸੇ ਨੇ, 3,35,000 ਰੁਪਏ ਦੀ ਕਾਰ ਦੇ ਦਾਂਗੇ।
ਜੇ ਕਿਸੇ ਨੇ ਐਂ ਲੈ ਕੇ ਜਾਣੀ ਆ, ਸੁਣ ਲਓ ਬਈ, 14 ਮਾਡਲ ਡਿਜ਼ਾਇਰ ਵੀਡੀ 3,35,000 ਦੀ।
ਹਾਂ
ਸਤਿ ਸ੍ਰੀ ਅਕਾਲ ਦੋਸਤੋ। ਲਓ ਜੀ, ਤੁਸੀਂ ਸਾਰੇ ਕਹੀ ਜਾਂਦੇ ਹੋ ਕਿ ਪੰਜਾਬ ਨੰਬਰ ਗੱਡੀਆਂ ਦਵਾ ਦੇ ਕੇ ਵੀਰੇ ਠੀਕ ਠਾਕ ਰੇਟ 'ਚ, ਸਸਤੇ ਰੇਟ 'ਚ। ਕੀ ਹਾਲ ਹੈ ਬਾਈ ਜੀ?
ਲੋ ਬਾਈ ਜੀ, ਠੀਕ ਠਾਕ ਜੀ, ਠੀਕ ਠਾਕ, ਤੁਸੀਂ ਸੁਣਾਓ।
ਤੇ ਸਾਰਿਆਂ ਨੂੰ ਵੀਰੇ ਅੱਜ ਇੱਕ ਘੈਂਟ ਧਮਾਕੇ ਵਾਲੀ ਚੀਜ਼ ਦਿਖਾਉਣ ਲੱਗਿਆਂਗੇ। ਤੁਸੀਂ ਗੱਡੀਆਂ ਚੈੱਕ ਕਰੋ ਪਹਿਲਾਂ, PB number, PB number, PB number, PB number, ਇੱਧਰ ਵੀ PB number. ਤੇ ਇੱਕ ਗੱਲ ਹੋਰ ਕਹਿ ਦਿੰਦੇ ਨੇ ਕਿ ਬਈ ਪੰਜਾਬ ਨੰਬਰ ਗੱਡੀਆਂ ਮਹਿੰਗੀਆਂ ਹੁੰਦੀਆਂ ਨੇ, ਮਹਿੰਗੀ ਮੂੰਗੀ ਕੋਈ ਨਹੀਂ, ਅੱਜ ਇਹੋ ਜਿਹੇ ਰੇਟ 'ਚ ਦੇ ਦਾਂਗੇ, ਚੈਲੰਜ ਆ ਖੁੱਲਾ। ਪੰਜਾਬ 'ਚ ਕਿਤੇ ਵੀ ਚੈੱਕ ਕਰ ਲਿਓ, ਇਹ ਰੇਟ ਦੇ ਵਿੱਚ ਤੁਹਾਨੂੰ ਗੱਡੀ ਨਹੀਂ ਮਿਲਣੀ। ਐਡਰੈਸ ਦੱਸ ਦੇਣਾ, ਸੰਗਰੂਰ ਮੋਟਰ, ਸ਼ਹਿਰ ਸੰਗਰੂਰ ਆ, ਪਟਿਆਲਾ ਬਾਈਪਾਸ ਰੋਡ ਤੇ ਜੀ, ਹਨਾ,
Near Classic Hotel, Classic Hotel, Patiala road.
near Classic hotel. ਤੇ ਇੱਕ ਚੀਜ਼ ਹੋਰ ਆ, ਕਈ ਵਾਰ ਕਈਆਂ ਨੂੰ ਜੀ ਕਲਾਸਿਕ ਹੋਟਲ ਦਾ, ਚਲੋ ਜਿਨ੍ਹਾਂ ਨੂੰ ਨਹੀਂ ਪਤਾ, ਜਦੋਂ ਤੁਸੀਂ ਨਾਨਕ ਵਾਲੇ ਚੌਂਕ ਤੋਂ ਪਟਿਆਲੇ ਨੂੰ ਜਾਓਗੇ ਤਾਂ ਲਵਿਆ ਪੱਥਰ ਵਾਲਿਆਂ ਦਾ ਕੰਮ ਆ ਨਾ ਬਾਈ ਹੋਰਾਂ ਦਾ, ਤੇ ਇੱਥੇ ਆ।
ਹਾਂ,
ਤੇ ਬਾਈ ਹੋਰਾਂ ਦਾ ਨੰਬਰ ਚੱਲ ਰਿਹਾ, ਸਾਲਾਸਰ ਮਾਰਬਲ, ਠੀਕ ਹੈ ਜੀ।
ਸਾਲਾਸਰ ਮਾਰਬਲ ਵਾਲੇ ਨੇ ਨਾ ਨਾਮ ਮਤਲਬ। ਹਾਂ, ਸਾਲਾਸਰ ਮਾਰਬਲ।
ਲੋਕੇਸ਼ਨ ਤੇ ਕੰਟੈਕਟ ਨੰਬਰ ਤੁਹਾਨੂੰ ਸਕਰੀਨ ਤੇ ਚੱਲ ਰਹੇ ਨੇ। ਤੇ ਹੁਣ ਗੱਡੀਆਂ ਕੱਲੀ ਕੱਲੀ ਦਿਖਾਵਾਂਗੇ ਤੇ ਹੁਣ ਸਵਾਦ ਵਾਲੀ ਚੀਜ਼ਾਂ ਹੋਣਗੀਆਂ ਵੀਰੇ। ਤੇ ਬਾਈ ਜੀ ਰਿਕੁਐਸਟ ਹੈ, ਰੇਟ ਅੱਜ ਇਹੋ ਜਿਹੇ ਦੇ ਦਿਓ ਕਿ ਜਿਹੜੇ ਘਰੇ ਬੈਠੇ ਨੇ ਉੱਥੇ ਬਹਿ ਕੇ ਟੋਕਨ ਉਹ ਨਹੀਂ ਕਰ ਦੇਣਾ।
ਬਾਈ ਜੀ, ਰੇਟ ਆਪਣੇ ਜਾਇਜ਼ ਹੀ ਹੁੰਦੇ ਨੇ, ਤੁਹਾਨੂੰ ਵੀ ਪਤਾ ਹੀ ਹੈ ਨਾ, ਬਸ ਕਹਿਣ ਦੀ ਲੋੜ ਨਹੀਂ ਪੈਣੀ ਆਪਾਂ ਨੂੰ।
ਹੁੰਦੇ ਜਾਇਜ਼ ਨੇ, ਹਾਂ ਮੈਨੂੰ ਪਤਾ। ਹਾਂ
ਰੇਟ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ, ਫੁੱਲ ਜ਼ਿੰਮੇਵਾਰੀ ਹੈ।
ਫੁੱਲ ਜੀ।
ਪੂਰੇ ਸੰਗਰੂਰ 'ਚ ਰੇਟਾਂ ਦੀ ਫੁੱਲ ਜ਼ਿੰਮੇਵਾਰੀ ਹੈ।
ਲਓ ਜੀ ਰਜਾਈ, ਲਓ ਜੀ ਮੈਂ ਆਲ ਪੰਜਾਬ ਕਹਤਾ ਸੀਗਾ।
ਗੱਲ ਨਹੀਂ ਸਮਝਦੇ ਜੀ ਆਪਾਂ, ਮੇਨ ਗੱਲ ਤਾਂ ਉਰੇ ਦੀ ਕਰਾਂਗੇ ਇੱਕ ਵਾਰੀ।
ਹਾਂ ਉਰੇ ਦੇ ਹੈਗੀ ਹੈਗੀ ਹੈ।
ਪੰਜਾਬ ਤਾਂ ਕਹਿੰਦੇ ਹੈ ਹੀ ਹੈ, ਮੇਨ ਗੱਲ ਆਪਣੀ ਇੱਥੋਂ ਦੀ ਹੈ, ਲੋਕਲ ਦੀ ਵੀ ਉਹ ਹੈ।
ਲਓ ਜੀ ਕਹਿੰਦਾ ਆਲਟੋ K10, ਕੱਕੇ ਤੇ K10 ਜੀ, ਕੱਕੇ ਤੇ ਕਾਲੀ ਹੈ, ਪੰਜਾਬ ਨੰਬਰ ਆ।
ਕਾਲੀ
ਤੇ ਡਿਟੇਲ ਕੀ ਹੈ ਜੀ?
2010 ਮਾਡਲ ਹੈ ਜੀ, VXI।
ਠੀਕ ਹੈ ਜੀ,
ਠੀਕ ਹੈ ਜੀ, ਟਾਇਰ ਨਵੇਂ ਨੇ ਕਾਰ ਦੇ, ਇੰਸ਼ੋਰੈਂਸ ਵੈਲਿਡ ਹੈ, ਸੈਂਟਰ ਲੌਕਿੰਗ ਲੱਗੀ ਹੋਈ ਹੈ।
ਠੀਕ ਹੈ, ਓਕੇ ਜੀ।
ਠੀਕ ਹੈ ਵੀਰੇ, ਪੱਕੇ ਨੰਬਰ ਦੀ ਕਾਰ ਹੈ, PB 48।
ਲਓ ਜੀ ਪੰਜਾਬ ਪੱਕੇ ਨੰਬਰ ਦੀ K10 ਕਾਲੀ 2010 VXI ਆ, ਟੌਪ ਮਾਡਲ ਆ।
ਹਾਂਜੀ, 10 VXI top model, top model.
ਤੇ ਹੁਣ 10 ਦਾ ਰੇਟ ਕੀ ਦੇ ਦੋਗੇ ਜੀ?
1,70,000 ਰੁਪਏ।
ਮੈਂ ਕੀ ਕਿਹਾ ਸੀ, ਲੋਕ ਨਾ ਨਾ ਕਰਦੇ 2 ਲੱਖ ਦੇ ਡੇਢ ਮੰਗ ਰਹੇ ਨੇ ਇਹਦਾ
ਬਾਈ ਜੀ, ਆਪਾਂ ਤਾਂ ਰੇਟ ਹੀ ਉਹੀ ਮੰਗਦੇ ਹਾਂ ਜੀ ਜੋ ਬਿਲਕੁਲ ਜਾਇਜ਼ ਚੱਲਦਾ, ਹਾਂ ਦੇਣ ਵਾਲਾ।
ਦੇਣ ਵਾਲਾ। ਲਓ ਜੀ
ਕੋਈ ਐਡੀ ਕਮਾਈ ਨਹੀਂ ਹੈਗੀ, 10-12 ਹਜ਼ਾਰ ਦਾ ਮਾਰਜਨ ਹੈ, ਇਸ ਤੋਂ ਵੱਧ ਮਾਰਜਨ ਨਹੀਂ ਹੈਗਾ।
ਲਓ ਜੀ, 1,70,000 ਦੀ, 10 ਪੰਜਾਬ ਨੰਬਰ।
ਪੱਕੇ ਨੰਬਰ ਦੀ ਕਾਰ ਹੈ। 10। ਬਾਕੀ ਮੌਕੇ ਤੇ ਮਾਣ ਤਾਨ ਵੀ ਕਰ ਦਾਂਗੇ ਜਿਹੜਾ ਬਾਈ ਆਊਗਾ ਦੂਰੋਂ ਇੰਨੀ।
ਲਓ ਜੀ, ਜਿਹੜਾ ਨਾਮ ਲੈ ਦਿਓ pb13production ਤੇ ਵੀਡੀਓ ਦੇਖੀ ਤੇ ਉਹਨਾਂ ਨੂੰ ਡਿਸਕਾਊਂਟ ਦੇਣਾ ਵੀਰੇ।
ਜਰੂਰ ਜਰੂਰ, ਪੱਕਾ।
ਠੀਕ ਹੈ। ਤੇ ਆਹ ਗੱਡੀ ਅੱਜ ਤੁਹਾਨੂੰ ਉਹ ਰੇਟ 'ਚ ਦੇ ਦਾਂਗੇ, ਮਤਲਬ ਇਹ ਸ਼ਾਇਦ ਸੁਪਨਾ ਹੀ ਹੋਊਗਾ।
ਹਾਂਜੀ ਹਾਂਜੀ,
ਹੈ ਸੱਚ ਕਰਦੀ ਸਾਰਿਆਂ ਦਾ।
ਕਰ ਦੋ ਵੀਰ ਜੀ, ਕੋਈ ਚੱਕਰ ਨਹੀਂ।
ਲਓ ਜੀ, ਸੈਂਟਰੋ PB13 number ਆ, ਵਾਈਟ ਕਲਰ ਆ ਤੇ 2008 ਮਾਡਲ ਹੈ।
8 ਮਾਡਲ ਜੀ, 2008 ਮਾਡਲ,
ਹੁਣ ਇਹ ਨਾ ਕਿਹੋ ਵੀ ਪਾਸਿੰਗ 2028 ਤੱਕ ਪਾਸਿੰਗ ਹੈ, 8 ਮਾਡਲ ਹੈ, 28 ਤੱਕ ਪਾਸਿੰਗ ਹੈ, PB number ਹੈ।
28 ਤੱਕ, 28 ਤੱਕ, PB number.
ਤੇ ਹੁਣ ਰੇਟ ਸੁਣ ਲਿਓ।
1,05,000 ਰੁਪਏ ਰੇਟ ਹੈ ਜੀ ਇਹਦਾ।
ਓਕੇ,
ਹਾਂਜੀ, 2008 ਮਾਡਲ ਹੈ, 2028 ਤੱਕ ਪਾਸ ਹੈ।
ਠੀਕ ਹੈ।
ਸ਼ੀਸ਼ੇ ਵਗੈਰਾ ਨਾਲ ਦੇ ਨੇ, ਇੰਜਨ ਗੇਅਰ ਦੀ ਪੂਰੀ ਵਧੀਆ ਕਾਰ ਹੈ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਵਧੀਆ।
ਚਲੋ ਅੱਜ ਇੱਕ ਸਰਪ੍ਰਾਈਜ਼ ਦੇਣਾ ਸਾਰਿਆਂ ਨੂੰ, ਲੱਖ ਨਾ ਕ੍ਰਾਸ ਕਰੋ। ਹੋਰ ਦੱਸੋ ਲੈ, ਕਿੰਨੇ ਚ ਕਰੋਗੇ?
ਕੋਈ ਗੱਲ ਨਹੀਂ ਵੀਰੇ, ਓਕੇ ਹੈ। 98,000 ਰੁਪਏ ਦੀ ਦੇ ਦਿਓ ਲਾਸਟ,
ਲੈ ਵੀਰੇ, 98,000 ਰੁਪਏ ਦੀ ਆਹ ਗੱਡੀ ਮਿਲ ਜੂ, 28 ਤੱਕ ਪਾਸਿੰਗ ਹੈ
ਬਿਲਕੁਲ ਲਾਸਟ, ਬਿਲਕੁਲ 28 ਤੱਕ ਪਾਸ ਹੈ, ਪੂਰੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਕਾਰ ਦੀ।
ਫੁੱਲ। ਬਈ ਲੈਣ ਇੱਕ ਚੀਜ਼ ਹੋਰ ਹੈ, ਤੁਹਾਨੂੰ ਨਾ ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਤੁਹਾਨੂੰ ਕਿਸੇ ਗੱਡੀ ਦੇ ਟਾਇਰ ਪਵਾਉਣ ਦੀ ਵੀ ਲੋੜ ਪਊ ਨਾ, ਟਾਇਰ ਤੁਹਾਨੂੰ ਚਾਰੇ ਚਾਰੇ ਨਵੀਂ ਵਾਂਗੂ ਮਿਲਣਗੇ।
ਹਾਂਜੀ ਹਾਂਜੀ, K10 2013 VXI top model.
ਇਹ ਵੀ K10 ਹੈ ਜੀ। ਲਓ ਜੀ, ਪੰਜਾਬ ਨੰਬਰ 2013 ਮਾਡਲ VXI top ਆ।
ਟੌਪ ਵੀਰੇ,
ਕਿੰਨੇ ਦੇ ਦਾਂਗੇ 13?
ਅਲਾਈ ਟਾਇਰ ਵੀ ਇਹਦੇ ਨਵੇਂ ਨੇ ਬਿਲਕੁਲ, ਤੁਸੀਂ ਚੈੱਕ ਕਰੋ ਇੱਕ ਵਾਰੀ, ਬਿਲਕੁਲ ਨਵੇਂ ਲੱਗੇ ਨੇ 32-33 ਹਜ਼ਾਰ ਰੁਪਏ ਦੇ।
ਅੱਛਾ, ਇਹਦੇ ਵਿੱਚ ਅਲਾਏ ਪਾਏ ਹੋਏ ਨੇ ਵੀਰੇ। ਲੈ ਵੀਰੇ, ਅਲਾਏ ਵੀਲ ਤੁਹਾਨੂੰ ਸ਼ਾਇਦ ਦਿਖ ਵੀ ਰਹੇ ਹੋਣੇ ਵੀਡੀਓ ਤੁਹਾਡੇ ਵਾਲੀ ਸਾਈਡ ਤੋਂ, ਬਾਈ ਹੋਰਾਂ ਨੂੰ ਜੱਜਮੈਂਟ ਹੋ ਜਾਊਗੀ, ਕਰੋ ਚੈੱਕ ਬਾਈ।
ਆ ਬਾਈ ਜੀ ਦਿਖਾਓ ਇੱਕ ਵਾਰੀ।
ਲਓ ਜੀ, ਅਲਾਏ ਪਏ ਹੋਏ ਨੇ, 13 ਮਾਡਲ VXI top ਤੇ second owner ਆ।
ਤੇ top model, second owner, ਪੱਕਾ ਨੰਬਰ ਹੈ ਪਠਾਨਕੋਟ ਦਾ।
ਹਾਂਜੀ, ਦੇਣ ਵਾਲਾ ਰੇਟ
2,35,000 ਰੁਪਏ ਦੇ ਦਾਂਗੇ ਲਾਸਟ ਗੱਡੀ, ਬਿਲਕੁਲ 35,000।
2,35,000 ਦੀ,
ਰੇਟ ਦਾ ਵੀ ਚੈਲੰਜ ਹੈ, ਲੋਕ 2 ਲੱਖ 60 60 65 65 ਹਜ਼ਾਰ ਮੰਗੀ ਜਾਂਦੇ ਨੇ ਸਿੰਪਲ ਟਾਇਰਾਂ 'ਚ।
12 ਮਾਡਲ ਦੇ, 12 ਮਾਡਲ ਦੇ ਮੰਗ ਰਹੇ ਨੇ।
ਹਾਂ, 32 33 ਹਜ਼ਾਰ ਦੇ ਲਾਈਟ ਟਾਇਰ ਲੱਗੇ ਹੋਏ ਨੇ ਬਾਈ ਜੀ, ਸੀਟ ਸੂਟ ਕਵਰ ਓਕੇ ਨੇ, ਸਾਰੇ ਪਾਸੋਂ ਗੱਡੀ ਓਕੇ ਹੈ, ਬੌਂਡ ਚੱਕ ਕੇ ਨਵੀਂ ਹੈ, ਐਕਸੀਡੈਂਟ ਦੀ ਫੁੱਲ ਗਾਰੰਟੀ ਹੈ।
ਲਓ, ਤੇ ਇਹ ਗੱਡੀ ਤੇ ਲੋਨ ਵੀ ਹੋ ਜਾਊਗਾ, ਇਹ ਤੇ ਲੋਨ ਵੀ ਹੋ ਜਾਊਗਾ।
ਲੋਨ ਵੀ ਹੋ ਜੂਗਾ ਤੇ 1,70,000 ਰੁਪਏ ਦਾ ਲੋਨ ਹੋ ਜੂਗਾ ਘਰ ਤੇ।
ਲਓ ਜੀ, 30-40 ਹਜ਼ਾਰ ਰੁਪਏ ਲੈ ਆਇਓ, ਬਾਕੀ ਬਾਈ ਹੋਰ ਲੋਨ ਵੀ ਕਰਾ ਦੇਣਗੇ।
ਬਸ ਬਸ ਬਸ।
ਠੀਕ ਹੈ। ਤੇ ਆਹ ਤਾਂ ਕਹਿੰਦਾ ਸ਼ਾਨ ਆਈ ਹੈ, ਇਹ ਤਾਂ ਮੈਂ ਤਾਰੀਫ ਹੀ ਕੀ ਕਰਾਂ, ਜਿਹਨੂੰ ਪਤਾ ਯਾਰ, ਜਿਹਨੇ ਚਲਾ ਲਈ ਉਹਨੂੰ ਪਤਾ।
ਵਰਨਾ। ਹਾਂਜੀ ਹਾਂਜੀ,
ਪੰਜਾਬ ਨੰਬਰ ਹੈ ਵੀਰੇ, ਚੈੱਕ ਕਰ ਲਓ। ਤੇ ਇੱਕ ਹੋਰ ਫੈਂਸੀ ਨੰਬਰ ਨਾਲ ਫ੍ਰੀ ਦਵਾਂਗੇ, 0076 ਪੰਜਾਬ ਦੀ।
ਪੱਕਾ ਨੰਬਰ ਹੈ ਵੀਰ ਜੀ। ਹਾਂਜੀ ਹਾਂਜੀ, 76 2011, 1.6, single air bag, tyre ਨਵੇਂ ਨੇ, ਅਲਾਏ ਲੱਗੇ ਹੋਏ ਨੇ ਕੰਪਨੀ ਵਾਲੇ, ਟੱਚ ਸਟੀਰੀਓ ਲੱਗਿਆ ਐਂਡਰੋਇਡ, ਸ਼ੀਸ਼ੇ ਨਾਲ ਦੇ ਨੇ ਸਾਰੇ।
ਮਾਡਲ ਕਿੰਨਾ ਜੀ? 11। ਠੀਕ ਹੈ, okay, ਹਾਂਜੀ, ਠੀਕ ਹੈ ਜੀ, ਹਾਂਜੀ।
ਗੱਡੀ ਦਾ ਰੇਟ ਵੀਰੇ 3,40,000 ਰੁਪਏ ਦੀ ਕਾਰ ਦੇ ਦਾਂਗੇ।
2013, 11, ਪੱਕੇ ਨੰਬਰ ਦੀ ਹੈ ਵੀਰੇ, ਰੇਟ ਦਾ ਵੀ ਹੈ।
11 11 ਪੱਕੇ ਨੰਬਰ ਦੀ ਕਾਰ ਹੈ, ਰੇਟ ਦੇ ਵੀ ਚੈਲੰਜ ਹੈ ਕਹਿੰਦੇ ਪੱਕੇ ਨੰਬਰ ਦਾ
ਲਓ ਜੀ, 3,40,000 ਦੀ ਹਨਾ।
40,000, ਪੱਕੇ ਨੰਬਰ ਦੀ ਕਾਰ ਹੈ, ਰੇਟ ਦੇ ਫੁੱਲ ਚੈਲੰਜ।
ਲਓ ਜੀ, ਜਿਨ੍ਹਾਂ ਨੇ ਹੁਣ ਆਪਾਂ ਮਾਲ ਸਾਰੀ ਰੱਖਿਆ ਹੋਇਆ ਤੇ ਆ ਗਈ ਅਲਟੋ LXI ਕਿ ਆਈ ਨਾਲ ਬਿਨਾ ਪਾਵਰ ਸਟੀਅਰਿੰਗ ਵਾਲੀ ਹਨਾ।
LX ਵੀਰੇ, LX। ਹਾਂਜੀ ਹਾਂਜੀ, 2008, ਰਜਿਸਟਰ 9, ਫਸਟ ਓਨਰ ਗੱਡੀ ਹੈ।
ਕਿੰਨਾ ਮਾਡਲ ਹੈ ਜੀ? ਫਸਟ ਓਨਰ ਹੈ ਵੀਰੇ, 8/9 ਹੈ। ਤੇ ਇਹਦਾ ਰੇਟ ਕੀ ਦੇ ਦਾਂਗੇ ਜੀ?
ਇਹ ਵੀਰੇ ਇਹਦੀ NOC ਕੱਟ ਗਈ ਸੰਗਰੂਰ ਦੀ, ਇਹਦਾ ਆਪਾਂ ਨੰਬਰ ਲਾ ਕੇ ਆਪਣਾ PB 13, 2029 ਤੱਕ ਪਾਸ ਕਰਾ ਕੇ, ਇੰਸ਼ੋਰੈਂਸ ਪੂਰੇ ਸਾਲ ਦਾ, 1,30,000 ਰੁਪਏ ਦਾ ਕਹਿੰਦੇ ਆ ਆਪਾਂ।
ਹਾਂਜੀ, ਹਾਂਜੀ, ਠੀਕ ਹੈ। ਹਾਂਜੀ,
ਬਾਕੀ ਮਾਣ ਤਾਣ ਆਪਾਂ ਮੌਕੇ ਤੇ ਕਰ ਦਾਂਗੇ। ਬਿਲਕੁਲ ਨਵੀਂ ਗੱਡੀ ਆ, ਬ੍ਰੈਂਡ ਨਿਊ, 87,000 ਰੀਜਨਲ ਚੱਲੀ ਹੈ।
9 8/9 ਹੈ, ਪਾਸਿੰਗ ਕਰਾ ਕੇ ਦਵਾਂਗੇ 2029 ਤੱਕ, PB number ਲਗਵਾ ਕੇ ਆ ਵੀਰੇ 1 ਲੱਖ 30,000 ਦੀ, ਇੰਸ਼ੋਰੈਂਸ ਸਾਲ ਦਾ।
9 29 ਤੱਕ, 30,000, ਇੰਸ਼ੋਰੈਂਸ ਸਾਲ ਦਾ ਪੂਰਾ। ਹਾਂਜੀ
ਇਹ ਲਓ ਜੀ, ਇੱਕ Alto white colour LXI।
ਹਾਂਜੀ, 2009, 2009,
ਮਾਡਲ ਜੀ 9। ਤੇ ਇਹਦੇ ਫਿਰ ਕੀ ਪੈਸੇ ਪੂਸੇ ਕੀ ਨੇ?
2009 ਹੈ, ਫਸਟ ਓਨਰ ਹੈ, LXI ਹੈ।
ਠੀਕ ਹੈ ਜੀ,
ਗੱਡੀ ਵਧੀਆ ਇਹ ਵੀ। ਇਹ ਵੀ ਨੰਬਰ ਲਾ ਕੇ 1,35,000 ਰੁਪਏ ਡਿਮਾਂਡ ਹੈ, ਮਾਣ ਤਾਨ ਮੌਕੇ ਤੇ।
9 ਵੀ ਦੇਖ ਲਓ, ਵਾਈਟ ਕਲਰ ਆ, LXI ਆ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਵੀਰੇ, ਮੈਂ ਕਹਿੰਦਾ ਕੋਈ ਚੱਕਰ ਨਹੀਂ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਕੋਈ ਐਡੀ ਉਹ ਨਹੀਂ ਹੈਗੀ ਕਮਾਈ, 10-12 ਹਜ਼ਾਰ ਦੀ ਕਮਾਈ ਹੈ।
ਲਓ ਜੀ, ਨੰਬਰ ਲਵਾ ਕੇ ਤੇ ਪਾਸਿੰਗ ਕਰਾ ਕੇ, ਮਤਲਬ ਇਹ ਤਾਂ ਪਈ ਹੋਊਗੀ ਪਾਸਿੰਗ ਹਨਾ?
ਪਾਸਿੰਗ ਪਈ ਹੈ ਹਜੇ 10ਵੇਂ ਮਹੀਨੇ ਤੱਕ।
ਹਾਂ, ਠੀਕ ਹੈ।
ਹਾਂਜੀ ਹਾਂਜੀ
ਲਓ ਜੀ, ਨੰਬਰ ਲਵਾ ਕੇ 1 ਲੱਖ 30 ਦੀ ਇਹ ਬਣ ਜੂ। ਲਓ ਜੀ, ਹੁਣ ਦਿਖਾਈ ਆਪਾਂ ਤੁਹਾਨੂੰ ਝੋਟਾ ਹੈ, ਮਗਰਲੇ ਪਾਸੇ ਲਕੋ ਰੱਖਿਆ ਜੀ, ਉਹ ਬਕਿਆਊ ਹੈ ਜੀ?
ਹਾਂਜੀ ਹਾਂਜੀ, ਹਾਂ ਵੀਰੇ, ਵਿਕਾਊ ਵੀ ਹੈ, ਸੈਲਫ ਡਰਾਈਵ ਤੋਂ ਵੀ ਭੇਜਦੇ ਹਾਂ ਆਪਾਂ ਕਾਰਾਂ।
ਅੱਛਾ,
NRI ਵਗੈਰਾ ਬਾਈ ਹੁਣੀ ਬਾਹਰੋਂ ਆਉਂਦੇ ਨੇ, ਉਹਦੇ ਵਾਸਤੇ ਵੀ ਆਪਾਂ ਦਿੰਦੇ ਹਾਂ ਕਾਰ।
ਓਕੇ। ਤੇ ਵੀਰੇ ਗੱਡੀ ਹੈਗੀ ਆ ਪੰਜਾਬ ਨੰਬਰ ਫੋਰਚੂਨਰ ਹਨਾ?
ਹਾਂਜੀ ਹਾਂਜੀ, 2012 ਮਾਡਲ ਹੈ ਜੀ,
ਤੇ ਮਾਡਲ ਜੀ? ਹਾਂਜੀ,
ਸੈਕਿੰਡ ਓਨਰ ਹੈ,
ਇਹ 4x2 ਕਿ 4x4 ਹੈ ਜੀ?
4x4 ਹੈ ਵੀਰੇ।
4x4 ਹੈ।
ਦੋਨੇ ਆਉਂਦੇ ਨੇ ਆਪਸ਼ਨ ਇਹਦੇ ਵਿੱਚ, 4x2 ਕਰ ਲਓ, 4 ਵੀ ਕਰ ਲਓ।
ਹਾਂ ਹਾਂ ਹਾਂ, ਉਹ ਲੀਵਰ ਲੱਗਿਆ ਹੁੰਦਾ ਉਹਨਾਂ ਦੇ।
ਹਾਂਜੀ ਹਾਂਜੀ, ਉਹ ਹੁੰਦਾ ਇਹਦੇ ਵਿੱਚ।
ਠੀਕ ਹੈ।
2012, ਸੈਕਿੰਡ ਓਨਰ, ਇੰਸ਼ੋਰੈਂਸ ਪਿਆ 11 ਮਹੀਨਿਆਂ ਦਾ, ਟਾਇਰ ਟੂਰ ਵਗੈਰਾ ਵਧੀਆ ਨੇ।
ਹਾਂਜੀ, ਠੀਕ ਹੈ। ਹਾਂਜੀ,
10 ਲੱਖ ਰੁਪਏ ਡਿਮਾਂਡ ਹੈ ਇਹਦੀ, 12 ਦੀ, ਪੰਜਾਬ ਨੰਬਰ।
12 ਦੀ 4x4।
ਹਾਂਜੀ ਹਾਂਜੀ
ਲਓ ਜੀ, 10 ਲੱਖ ਰੁਪਇਆ ਡਿਮਾਂਡ ਆ, ਬਾਕੀ ਰੇਟ ਯਾਰ ਇਹ ਗੱਡੀਆਂ ਥੋੜ੍ਹੀ ਜਿਹੀਆਂ ਵੱਡੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਰੇਟ ਕਰ ਲਾਂਗੇ।
ਹਾਂਜੀ ਹਾਂਜੀ, ਬਾਕੀ ਸੈਲਫ ਡਰਾਈਵ ਵਗੈਰਾ ਤੇ ਵੀ ਆਪਾਂ ਦੇ ਦਿੰਦੇ ਹਾਂ।
ਠੀਕ ਹੈ, ਬਹਿ ਕੇ ਗੱਲ ਕਰ ਲਿਓ, ਆਜੋ ਜਿਨ੍ਹਾਂ ਨੇ ਲੈਣੀ ਹੈ। ਇਹੀ ਗੱਡੀ ਆ।
ਹਾਂਜੀ ਹਾਂਜੀ, 2500 ਰੁਪਏ ਦੇ ਹਿਸਾਬ ਨਾਲ ਦੇ ਦਿੰਦੇ ਹਾਂ ਇੱਕ ਦਿਨ ਦਾ ਪਰ ਡੇ ਰੈਂਟ।
ਲਓ ਜੀ, 2500 ਪਰ ਡੇ ਜਿਹਨੇ ਰੈਂਟ ਤੇ ਲੈ ਕੇ ਨਾ NRI ਵੀਰਾਂ ਵਾਸਤੇ।
ਹਾਂਜੀ ਹਾਂਜੀ ਹਾਂਜੀ, 3500-3500 ਰੁਪਏ ਮੰਗੀ ਜਾਂਦੇ ਨੇ ਲੋਕ, 2500 ਕਹਿੰਦੇ ਆਪਾਂ, 2500 ਆਪਾਂ ਹੋਰ ਵੀ ਕਰ ਲਾਂਗੇ ਮੌਕੇ ਤੇ ਰੈਂਟ ਦਾ, ਕੋਈ ਚੱਕਰ ਨਹੀਂ।
ਠੀਕ ਹੈ। ਲਓ ਜੀ, 2500 ਕਹਿ ਰਹੇ ਆ, ਬਾਕੀ ਡਿਸਕਾਊਂਟ ਹੋਰ ਕਰਾ ਦਾਂਗੇ।
ਹਾਂ, ਹੋਰ
ਲਓ ਜੀ, ਆਲਟੋ ਲਿਆਂਦੀ ਤੁਹਾਡੇ ਵਾਸਤੇ, ਨੰਬਰ ਵੀਰੇ ਬਾਹਰਲਾ, ਉਹੀ ਰੇਟ ਦਾ ਡਿਫਰੈਂਸ ਹੋ ਜਾਂਦਾ ਨਾ ਜੀ ਥੋੜਾ ਜਿਹਾ।
ਨੰਬਰ 12। ਹਾਂਜੀ ਹਾਂਜੀ ਹਾਂਜੀ, 2009 LXI, 9 ਮਾਡਲ, ਸ਼ੀਸ਼ੇ ਨਾਲ ਦੇ ਨੇ, ਟਾਇਰ ਨਵੇਂ ਨੇ ਗੱਡੀ ਦੇ।
2000 LXI 9 model ਆ। ਹਾਂਜੀ, ਉਹਦਾ ਦੇਖੋ ਜੀ, ਚੈੱਕ ਵੀ ਕਰ, ਤੁਹਾਨੂੰ ਵੀਡੀਓ 'ਚ ਵੀ ਦਿਖ ਰਿਹਾ ਹੋਊਗਾ, ਚੌਂਕੜਾ ਚੌਂਕੜਾ ਨਵਾਂ ਪਿਆ।
ਹਾਂਜੀ ਹਾਂਜੀ,
ਤੇ 9 LXI।
LXI confirm, ਗੱਡੀ ਵਧੀਆ ਪੂਰੀ ਵੀਰੇ।
ਹਾਂਜੀ
ਇਹਦਾ ਵੀ ਨੰਬਰ ਲਾ ਕੇ 2029 ਤੱਕ ਪਾਸ ਕਰਾ ਕੇ 1,35,000 ਰੁਪਏ ਦੀ।
ਹਾਂਜੀ, ਲਓ ਜੀ, ਇਹ ਵੀ ਤੁਹਾਨੂੰ 2029 ਤੱਕ ਪਾਸ ਕਰਵਾ ਕੇ, ਠੀਕ ਹੈ, ਪੰਜਾਬ PB number ਲਾ ਕੇ ਤੁਹਾਡੇ ਨਾਮ ਕਰਾ ਕੇ ਹਨਾ, 1,35,000 ਦੇ ਦਾਂਗੇ।
ਹਾਂਜੀ, ਪੰਜਾਬ ਨੰਬਰ ਲਾ ਕੇ ਹਾਂਜੀ ਹਾਂਜੀ, 1.35 ਦੀ।
ਤੇ ਇੱਕ ਆਲਟੋ ਹੋਰ ਆ ਗਈ ਜੀ, ਇਹ ਵੀ LXI ਹੈ।
ਇਹ 7 ਮਾਡਲ ਹੈ ਵੀਰੇ, 2007 ਮਾਡਲ LXI ਹੈ।
ਹਾਂ ਹਾਂਜੀ, ਇਹਦੀ ਵੀ ਪਾਸਿੰਗ ਕਰਾਣੀ ਪਊਗੀ ਨਾ।
ਹਾਂਜੀ, ਇਹਦੀ NOC ਕੱਟੀ ਹੋਈ ਹੈ ਪਟਿਆਲੇ ਦੀ।
ਠੀਕ ਹੈ, ਓਕੇ।
ਇਹਦੇ ਲਾਈਟ ਟਾਇਰ ਲੱਗੇ ਹੋਏ ਨੇ, CNG ਲੱਗੀ ਹੋਈ ਹੈ।
ਇਹ CNG ਵਾਲੀ ਆ ਗਈ ਆਪਣੇ ਕੋਲ।
ਹਾਂ, ਜੇ ਕਿਸੇ ਬਾਈ ਨੇ ਆਈ ਲੈਣੀ ਹੈ, 75,000 ਰੁਪਏ ਦੀ ਕਾਰ ਦੇ ਦਾਂਗੇ ਆਪਾਂ ਲਾਸਟ ਬਿਲਕੁਲ।
ਜਿਹਨੇ ਕਿਸੇ ਨੇ ਐਂ ਲੈ ਕੇ ਜਾਣੀ ਹੈ ਉਹਨਾਂ ਲਈ 75।
ਦੋਨੇ ਚਾਬੀਆਂ, ਦੋਨੇ ਚਾਬੀਆਂ, ਸੈਂਟਰ ਲੌਕ ਵੀ ਲੱਗਿਆ, CNG light ਸਭ ਕੁਝ ਲੱਗਿਆ ਹੈ, LXI।
ਠੀਕ ਹੈ। ਲਓ ਬਈ ਜੀ, ਕਿਸੇ ਮੇਰੇ ਵੀਰ ਨੇ ਐਦਾਂ ਹੀ ਲੈ ਜਾਣੀ ਹੈ ਤਾਂ ਗੱਡੀ ਮਿਲ ਜੂ 75,000 ਦੀ, CNG kit ਲੱਗੀ ਹੋਈ ਹੈ, ਅਲਾਏ ਲੱਗੇ ਹੋਣਾ।
ਹਾਂਜੀ ਹਾਂਜੀ,
ਤੇ ਜੀ ਕਿਸੇ ਨੇ ਜੀ ਪਾਸਿੰਗ ਦਾ ਨੰਬਰ ਲਵਾ ਕੇ?
ਉਹ ਵੀਰੇ ਆਪਣਾ ਪਟਿਆਲੇ ਦਾ ਲੱਗ ਜੂਗਾ, 22-30 ਹਜ਼ਾਰ ਰੁਪਏ ਲੱਗੂਗਾ ਉਹਦਾ ਪਾਸਿੰਗ ਤੇ ਨੰਬਰ ਦਾ।
ਹਾਂਜੀ ਹਾਂ, ਪਾਸਿੰਗ ਤੇ ਨੰਬਰ ਤੇ ਲੱਖ ਰੁਪਏ ਚ ਪੈ ਜਾਵੇ।
ਮਤਲਬ ਮੈਂ ਮੰਨ ਕੇ ਚੱਲੋ ਲੱਖ ਰੁਪਏ 'ਚ ਪੈ ਜੂਗੀ, ਪਾਸਿੰਗ ਹੋ ਜੂਗੀ, ਵਿਦ ਨੰਬਰ ਲੱਗ ਜੂਗਾ।
ਠੀਕ ਹੈ।
7 ਮਾਡਲ ਸਵਾ ਸਵਾ ਲੱਖ ਰੁਪਏ ਮੰਗੀ ਜਾਂਦੇ ਨੇ ਜੀ ਲੋਕ ਪਾਸਿੰਗ ਕਰਾ ਕੇ।
ਤੇ ਫਿਰ ਹੁਣ ਸਾਰਿਆਂ ਨੂੰ ਗਿਫਟ ਦੇ ਦੀ ਇੱਕ ਹੈ।
ਹਾਂ, ਗਿਫਟ ਦੇ ਦਿਓ। ਹਾਂਜੀ ਹਾਂਜੀ,
ਲਓ ਜੀ, ਗਿਫਟ ਲਿਆਂਦਾ ਤੁਹਾਡੇ ਸਾਰਿਆਂ ਵਾਸਤੇ। ਗੱਡੀ ਦੀ ਡਿਟੇਲ ਤੇ ਗੱਡੀ ਦਾ ਰੇਟ ਸੁਣ ਲਿਓ।
2007 ਮਾਡਲ ਹੈ, 2027 ਤੱਕ ਪਾਸ ਹੈ, ਦੋਨੇ ਚਾਬੀਆਂ ਨੇ, ਟਾਇਰ ਨਵੇਂ ਨੇ, ਸਾਰੇ ਸ਼ੀਸ਼ੇ ਨਾਲ ਦੇ ਨੇ ਜੀ।
ਹਾਂਜੀ, ਠੀਕ ਹੈ ਜੀ। ਇੱਕ ਹੋਰ ਚੀਜ਼ ਜੀ ਵੀਰੇ, ਪੰਜਾਬ ਨੰਬਰ ਹੈ ਗੱਡੀ।
ਮਲੇਰਕੋਟਲੇ ਦਾ ਨੰਬਰ ਹੈ ਪੱਕਾ, ਪੱਕਾ ਨੰਬਰ ਹੈ ਮਲੇਰਕੋਟਲੇ ਦਾ।
ਠੀਕ ਹੈ ਜੀ।
ਤੇ ਰੇਟ ਦੀ ਗੱਲ ਵੀਰੇ, 85,000 ਰੁਪਏ ਦੀ ਗੱਡੀ ਲਾਸਟ ਦੇ ਦਾਂਗੇ ਆਪਾਂ।
ਲਓ ਜੀ,
ਰੇਟ ਦਾ ਕਹਿੰਦੇ ਫੁੱਲ ਚੈਲੰਜ ਆ ਕਾਰ ਦਾ, ਸਵਾ ਸਵਾ ਲੱਖ ਲੋਕ ਮੰਗੀ ਜਾਂਦੇ ਨੇ 7 ਮਾਡਲ ਦਾ ਪਾਸਿੰਗ ਕਰਾ ਕੇ।
ਮੰਗਦੇ ਨੇ ਜੀ 85,000 ਰੁਪਏ ਦੀ ਨੈਟ ਗੱਡੀ ਦੇਣੀ ਹੈ, 2027 ਤੱਕ ਪਾਸਿੰਗ ਹੈ, ਪੰਜਾਬ ਪੱਕਾ ਨੰਬਰ ਗੱਡੀ ਤੇ ਲੱਗਿਆ ਹੋਇਆ।
85,000 ਰੁਪਏ ਦੀ ਆਪਾਂ ਲਾਸਟ ਦੇ ਦਾਂਗੇ। 7 ਮਾਡਲ ਹੈ,
ਲਓ ਜੀ, ਆ ਜਾਓ, ਇੱਕ ਹੋਰ ਖੜੀ ਆਪਣੇ ਕੋਲ ਹੈਗੀ i10 ਹੈ ਨਾ ਜੀ?
i10 ਵੀਰੇ, 2009, ਸਾਰੀ ਗੱਡੀ ਜੈਨੂਅਨ ਹੈ ਟੋਟਲੀ, ਕੱਲੇ ਬੰਪਰ ਹੈਗੇ ਨੇ, ਤੁਹਾਨੂੰ ਪਤਾ ਤਾਂ ਪਲਾਸਟਿਕ ਹੋ ਜਾਂਦੀ ਹੈ।
ਮਾਡਲ ਜੀ 9 ਮਾਡਲ ਆ। ਓਕੇ, ਬੰਪਰ ਤਾਂ ਚਲੋ ਨਾਰਮਲ ਚੀਜ਼ ਆ ਜਾਂਦੀ ਹੈ।
ਬੋਡੀ ਲਾਈਨ ਦੀ ਸਾਰੀ ਓਰੀਜਨਲ ਹੈ, ਟੋਟਲੀ ਗਾਰੰਟੀ ਹੈ।
ਓਕੇ, ਹਾਂਜੀ,
ਸ਼ੀਸ਼ੇ ਨਾਲ ਦੇ ਨੇ, ਆਪਣਾ ਟਾਇਰ ਨਵੇਂ ਨੇ, ਚਾਰੇ ਵਿੰਡੋ ਪਾਵਰ ਵਾਲੀ ਹੈ, ਮੈਗਨਾ ਮਾਡਲ ਹੈ।
ਠੀਕ ਹੈ, Magna model.
ਹਾਂਜੀ ਹਾਂਜੀ, ਪੱਕਾ ਨੰਬਰ ਹੈ ਸੰਗਰੂਰ ਦਾ, ਪੇਡ ਨੰਬਰ ਹੈ।
ਅੱਛਾ, ਇਹ ਤੇ ਵੀ PB 13 number ਹੈਗਾ ਵੀਰੇ, 0505 ਨੰਬਰ ਚੈੱਕ ਕਰੋ, ਪੇਡ ਨੰਬਰ ਲੱਗਿਆ ਹੋਇਆ,
ਹਾਂਜੀ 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 ਹਾਂਜੀ, 9 ਮਾਡਲ।
2009 ਮਾਡਲ ਤੇ ਪਾਸਿੰਗ ਇਹਦੀ ਪਈ ਹੋਊਗੀ,
ਹਾਂਜੀ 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 ਹਾਂਜੀ, ਪਾਸਿੰਗ ਹੁਣ ਹੋ ਜਾਊਗੀ ਬਸ 24 ਚ ਹੋਣੀ ਹੈ ਦੁਬਾਰਾ।
5 ਸਾਲ ਦੀ ਹੋਰ ਵੱਧ ਜੂਗੀ।
ਸਾਰੀ ਬੋਡੀ ਦੀ ਸਾਰੀ ਓਰੀਜਨਲ ਕਾਰ ਹੈ।
ਹਾਂਜੀ, ਤੇ
1,60,000 ਰੁਪਏ ਰੇਟ ਹੈ ਇਹਦਾ, ਬਾਕੀ ਮਾਨਤਾਨ ਮੌਕੇ ਤੇ।
ਓਕੇ। ਲਓ ਜੀ, 1,60,000 ਰੁਪਏ ਡਿਮਾਂਡ ਹੈ, ਬਾਕੀ ਰੇਟ ਕਰ ਲਾਂਗੇ ਮੌਕੇ। ਲਓ ਜੀ, ਗੱਡੀ ਹੈਗੀ ਹੈ i20 ਆਸਤਾ ਮਾਡਲ ਆ, 2015 ਮਾਡਲ ਹੈ।
2015, ਪੁਸ਼ ਬਟਨ ਸਟਾਰਟ, ਆਪਸ਼ਨਲ ਹੈ।
ਕੋਈ ਅੱਛਾ, ਆਪਸ਼ਨਲ ਦੇ ਵਿੱਚ ਆ ਗਈ।
ਹਾਂ, ਇਹਦੇ ਵਿੱਚ ਆਪਣਾ ਮਿਊਜ਼ਿਕ ਸਿਸਟਮ ਸਕਰੀਨ ਆ ਗਈ, ਨੈਵੀਗੇਸ਼ਨ ਵਗੈਰਾ, ਮੈਪ ਵਗੈਰਾ ਵੀ ਚੱਲਦਾ ਇਹਦੇ ਵਿੱਚ।
ਓਕੇ ਓਕੇ
ਹਾਂਜੀ, ਇੱਕ ਆਸਤਾਨ ਦੀ ਇਹ ਆਪਸ਼ਨਲ ਹੈ ਵੀਰੇ।
ਓਕੇ, ਠੀਕ ਹੈ। ਤੇ ਡੀਜ਼ਲ ਹੈ।
ਡੀਜ਼ਲ, ਫਸਟ ਓਨਰ ਹੈ, ਦੋਨੇ ਚਾਬੀਆਂ ਨੇ, ਟਾਇਰ ਵਗੈਰਾ ਨਵੇਂ ਨੇ, ਇੰਸ਼ੋਰੈਂਸ ਵੈਲਿਡ ਹੈ।
ਠੀਕ ਹੈ। ਹਾਂਜੀ
ਇਹ ਗੱਡੀ ਹੁਣੀ ਆਈ ਹੈ, ਬਸ ਹੁਣੀ ਆ ਕੇ ਖੜੀ ਹੈ,
ਹਾਂਜੀ। ਤੇ ਜੇ ਹੁਣੇ ਆਈ ਹੈ ਤਾਂ ਫਿਰ ਰੇਟ ਵੀ ਹੁਣੇ ਵਾਲਾ ਦੇ ਦਿਓ।
ਹੁਣੇ ਵਾਲਾ ਦੇ ਦਿੰਦੇ।
ਕਿੰਨੇ?
ਬੰਪਰ ਸ਼ੰਪਰ ਹੋਣ ਵਾਲੇ ਨੇ ਵੀਰੇ ਗੱਡੀ ਦੇ।
ਚਲੋ ਤਾਂ ਛੋਟੀ ਮੋਟੀ ਚੀਜ਼ਾਂ ਨੇ, ਬੰਪਰ ਹਲਕੇ ਹੁਲਕੇ ਸਕ੍ਰੈਚ ਦੇਖੋ ਹੁੰਦੇ ਨੇ ਨਾ।
ਹਾਂ ਹਾਂਜੀ ਹਾਂਜੀ, 15, ਫਸਟ ਓਨਰ, 4,40,000 ਰੁਪਏ, 15 ਮਾਡਲ, ਆਸਤਾ push button,
ਤੇ ਰੇਟ ਕੀ ਦੇ ਦਾਂਗੇ ਜੀ 15 ਮਾਡਲ ਦੀ? ਤੇ ਸੁਣ ਰਹੇ ਹੋ, 15 ਮਾਡਲ 4,40,000 ਦੀ, ਆਸਤਾ ਪੁਸ਼ ਟੂ ਸਟਾਰਟ ਹੈਗੀ, ਆਪਸ਼ਨਲ।
ਪੁਸ਼ ਟੂ ਸਟਾਰਟ.
ਲਓ ਜੀ, ਹੁਣ ਕਹਿੰਦਾ ਕੋਈ ਸਵਿਫਟ ਵੀ ਦਵਾ ਦਿਓ ਪਾਸਰ ਜੀ ਹੈ।
ਹਾਂਜੀ ਹਾਂਜੀ, 2014 ਵੀਰੇ,
ਕਿੰਨਾ ਮਾਡਲ ਹੈ ਜੀ ਇਹ? ਲਓ ਜੀ, 14 ਮਾਡਲ ਸਵਿਫਟ ਗੱਡੀ, ਤੇ VDI First owner, diesel ਆ ਗਈ।
2014 VDI first owner. ਹਾਂਜੀ, ਸਾਰੇ ਸ਼ੀਸ਼ੇ ਨਾਲ ਦੇ ਨੇ ਕਾਰ ਦੇ।
ਹਾਂਜੀ।
ਗੱਡੀ ਪੂਰੀ ਵਧੀਆ, 1,04,000 ਚੱਲੀ ਹੈ ਵਿਦ ਰਿਕਾਰਡ।
1,04,000?
ਹਾਂਜੀ।
ਠੀਕ ਹੈ, ਤੇ ਪੈਸੇ ਜੀ ਇਹਦੇ ਫਿਰ 14 ਦੇ?
3.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰੇ।
ਨੈਟ?
ਬਾਕੀ ਮਾਣ ਤਾਨ ਮੌਕੇ ਤੇ ਕਰ ਦਾਂਗੇ।
ਲਓ ਜੀ, ਮਾਣ ਤਾਣ ਅਲੱਗ ਤੋਂ ਰਹੇਗਾ। 3.5 ਲੱਖ ਰੁਪਏ ਉਹਨਾਂ ਦੀ ਡਿਮਾਂਡ ਆ।
ਹਾਂਜੀ, 3.5 ਲੱਖ।
ਇੱਕ ਖੜੀ ਹੈ ਆਪਣੇ ਕੋਲ।
ਹਾਂਜੀ, ਇੱਕ ਆਪਣੇ ਕੋਲ ਡਿਜ਼ਾਇਰ, ਇਹ ਵੀ ਵੀਰੇ ਅੱਜ ਹੀ ਆਈ ਆ ਆਪਣੇ ਕੋਲ ਕਾਰ।
ਤੇ ਸਰਕਾਰੀ ਬੰਦੇ ਦੀ ਹੈ?
ਹਾਂਜੀ ਹਾਂ, ਇਹ ਮੁਲਾਜ਼ਮ ਸੀਗਾ ਆਪਣੇ।
ਓਕੇ।
ਯੂਪੀ 13 ਨੰਬਰ ਆ, ਬੁਲੰਦ ਸ਼ਹਿਰ ਦਾ। ਉੱਥੇ ਮੁਲਾਜ਼ਮ ਸੀਗੇ।
ਠੀਕ ਹੈ।
ਇਹ ਆਪਣੀ 2014 ਮਾਡਲ ਹੈ, VDI first owner.
ਹਾਂਜੀ।
ਟਾਇਰ ਨਵੇਂ ਨੇ, ਦੋਨੇ ਚਾਬੀਆਂ ਨੇ।
ਠੀਕ ਹੈ ਜੀ।
ਬੀਮਾ ਫੁੱਲ ਹੈ ਇਹਦਾ ਵੀ।
ਇਹ ਵੀ 14 ਮਾਡਲ ਆ ਗਈ।
ਇਹ ਵੀ 14, ਇਹ ਆਈ ਹੈ।
ਡੀਜ਼ਲ ਆ।
ਹਾਂ, ਡੀਜ਼ਲ। ਡੀਜ਼ਲ ਜੇ ਐਂ ਲੈਣੀ ਹੈ ਕਿਸੇ ਨੇ, 3,35,000 ਰੁਪਏ ਦੀ ਕਾਰ ਦੇ ਦਾਂਗੇ।
ਜੇ ਕਿਸੇ ਨੇ ਐਂ ਲੈ ਕੇ ਜਾਣੀ ਆ, ਸੁਣ ਲਓ ਬਈ, 14 ਮਾਡਲ ਡਿਜ਼ਾਇਰ VDI 3,35,000 ਦੀ ਮਿਲ ਰਹੀ ਆ, ਤੇ ਜੇ ਐਨਓਸੀ ਤਾਂ ਦਊਂਗੀ ਨਾਲ?
ਹਾਂ। ਐਨਓਸੀ ਦਵਾਂਗੇ।
335 ਚ ਨਾ?
ਹਾਂਜੀ।
ਲਓ ਜੀ।
ਫਸਟ ਓਨਰ ਗੱਡੀ ਹੈ।
ਲਓ ਜੀ, ਇਸ ਤੋਂ ਬਾਅਦ ਆਪਣੇ ਕੋਲ ਆ ਗਈ ਵੀਰੇ ਪੰਜਾਬ ਨੰਬਰ ਦੀ Hyundai Santro।
Santro.
ਕਿੰਨਾ ਮਾਡਲ ਹੈ ਜੀ?
2010 ਮਾਡਲ ਹੈ ਵੀਰੇ।
ਹਾਂਜੀ।
ਫਸਟ ਓਨਰ ਕਾਰ ਹੈ, ਟਾਇਰ ਨਵੇਂ ਨੇ ਗੱਡੀ ਦੇ ਬਿਲਕੁਲ।
ਹਾਂਜੀ।
ਪੈਟਰੋਲ ਪਲੱਸ LPG ਲੱਗੀ ਹੋਈ ਹੈ।
ਓਕੇ, LPG kit ਲੱਗੀ ਹੋਈ ਹੈ, ਓਕੇ।
Company fitted. ਕੰਪਨੀ ਫਿਟਡ ਹੈ।
ਠੀਕ ਹੈ।
ਹਾਂਜੀ, ਗੱਡੀ ਸਾਰੀ ਓਰੀਜਨਲ ਲਗਭਗ ਸਾਰੀ ਟੋਟਲੀ।
ਨਾਲੇ ਹੈਗੀ ਵੀ ਫਸਟ ਓਨਰ ਹੈ, ਪੱਕੇ ਨੰਬਰ ਦੀ, ਪੰਜਾਬ ਨੰਬਰ ਹੈ ਨਾ?
ਪੈਟਰੋਲ ਪਲੱਸ LPG।
ਕਿੰਨੇ ਦੇ ਦਾਂਗੇ ਜੀ?
ਨਵੇਂ। 1,60,000 ਰੁਪਏ ਡਿਮਾਂਡ ਹੈ ਕਾਰ ਦੀ।
1,60,000 ਰੁਪਏ ਡਿਮਾਂਡ ਹੈ।
ਹਾਂਜੀ।
ਤੇ ਇਸ ਤੋਂ ਬਾਅਦ ਆ ਗਈ ਜੀ ਆਪਣੇ ਕੋਲ ਮਾਰੂਤੀ ਸੁਜ਼ੂਕੀ ਦੀ ਸਿਆਜ਼ ਜੀ ਹੈ।
ਸਿਆਜ਼ ਜੀ।
ਕਿੰਨਾ ਮਾਡਲ ਹੈ ਜੀ?
2016 ਮਾਡਲ ਹੈ ਜੀ ਕਾਰ।
16 ਮਾਡਲ ਹੈ ਵੀਰੇ।
VDI ਹੈ।
VDI diesel variant ਹੈ।
ਹਾਂਜੀ।
ਤੇ ਇਹ ਵੀ ਪੰਜਾਬ ਨੰਬਰ ਆਪਣੀ ਹੈ ਨਾ?
ਹਾਂਜੀ, ਪੰਜਾਬ ਨੰਬਰ ਹੈ, ਬਠਿੰਡਾ ਨੰਬਰ ਹੈ ਜੀ।
ਓਕੇ।
ਟਾਇਰ ਵਗੈਰਾ ਇਹਦੇ ਸਹੀ ਨੇ।
ਸਾਰਾ ਕੁਝ ਓਕੇ ਹੈ।
ਬਾਕੀ ਗੱਡੀ ਸੋਹਣੀ ਹੈ।
ਤੇ ਇਹ ਕਿੰਨੇ ਦੇ ਦਾਂਗੇ ਜੀ ਆਪਾਂ?
5,20,000 ਰੁਪਏ ਡਿਮਾਂਡ ਹੈ ਜੀ 16 ਮਾਡਲ ਦੀ।
2016, 5,20,000 ਡਿਮਾਂਡ ਆ।
ਹਾਂਜੀ।
ਆਜੋ ਜੀ, ਅੱਗੇ ਦਿਖਾਈਏ ਆਪਾਂ ਤੁਹਾਨੂੰ ਵਰਨਾ। ਲਓ ਜੀ, ਇਸ ਤੋਂ ਬਾਅਦ ਆਪਣੇ ਕੋਲ ਆ ਗਈ ਵੀਰੇ ਪੰਜਾਬ ਨੰਬਰ ਦੀ ਵਰਨਾ ਫਲੂਇਡਿਕ ਮਾਡਲ ਜੀ?
ਵਰਨਾ 2012 ਵੀਰੇ, first owner.
First owner, 1.6?
1.6, double air bag.
Double air bag.
ਦੋਨੇ ਚਾਬੀਆਂ, ਸ਼ੀਸ਼ੇ ਨਾਲ ਦੇ, ਬੀਮਾ ਫੁੱਲ।
ਤੇ ਡੀਜ਼ਲ ਵੇਰੀਐਂਟ ਹੈ।
ਹਾਂਜੀ, ਬਿਲਕੁਲ ਨਵੀਂ ਗੱਡੀ ਹੈ ਫਸਟ ਓਨਰ ਦੀ।
ਹਾਂਜੀ, ਤੇ 12 ਮਾਡਲ ਫਿਰ ਵਰਨਾ ਕਿੰਨੇ ਦੇ ਦਾਂਗੇ ਜੀ ਆਪਾਂ?
4,35,000 ਰੁਪਏ ਡਿਮਾਂਡ ਹੈ।
ਹਾਂਜੀ।
ਬਾਕੀ ਮਾਣ ਤਾਨ ਮੌਕੇ ਤੇ ਕਰ ਦਾਂਗੇ।
ਲਓ ਜੀ, 4,35,000 ਡਿਮਾਂਡ ਆ, ਬਾਕੀ ਕਰ ਦਾਂਗੇ ਮੌਕੇ ਤੇ। ਲਓ ਜੀ, ਇਸ ਤੋਂ ਬਾਅਦ ਆਪਣੇ ਕੋਲ ਆ ਗਈ ਮਾਰੂਤੀ ਸੁਜ਼ੂਕੀ ਦੀ ਬਰੀਜ਼ਾ, ਡੀਜ਼ਲ ਵੇਰੀਐਂਟ ਹੈ ਨਾ ਜੀ?
ਹਾਂਜੀ ਵੀਰੇ।
2000 16 model ਹੈ ਵੀਰੇ, VDI ਆ ਤੇ ਓਨਰ ਫਸਟ ਹੋਊਗੀ?
16 VDI। ਫਸਟ ਓਨਰ ਹੈ ਜੀ।
ਹਾਂਜੀ।
ਦੋਨੇ ਚਾਬੀਆਂ ਨੇ।
ਠੀਕ ਹੈ।
ਟਾਇਰ ਨਵੇਂ ਨੇ, ਇੰਸ਼ੋਰੈਂਸ ਵੈਲਿਡ ਹੈ।
ਠੀਕ ਹੈ।
ਸ਼ੀਸ਼ੇ ਸਾਰੇ ਨਾਲ ਦੇ ਨੇ ਕਾਰ ਦੇ।
ਓਕੇ, ਤੇ
82,000 ਚੱਲੀ ਹੋਈ ਹੈ ਕਿਲੋਮੀਟਰ।
82,000 ਦੇ ਤੇ ਰੇਟ ਕੀ ਹੋਊਗਾ ਜੀ 16 ਮਾਡਲ ਦਾ?
ਹਾਂ, ਹਾਂਜੀ। 5,90,000 ਰੁਪਏ ਮੰਗਦੇ ਆ।
ਹਾਂਜੀ।
ਬਾਕੀ ਮਾਣ ਤਾਨ ਆਪਾਂ ਮੌਕੇ ਤੇ ਕਰ ਦਾਂਗੇ।
ਲਓ ਜੀ, 5,90,000 ਰੁਪਏ ਡਿਮਾਂਡ ਤੇ ਬਾਕੀ ਗੱਡੀ ਤੇ ਲੋਨ ਵੀ ਹੋ ਜਾਊਗਾ ਨਾ ਆਰਾਮ ਨਾਲ?
ਲੋਨ ਵੀ ਹੋ ਜਾਊਗਾ ਜੀ।
ਆਈਡੀਆ ਵੈਸੇ?
4.5 ਜਾਂ 4.75 ਲੋਨ ਹੋ ਜਾਊਗਾ ਕਾਰ ਤੇ ਆਰਾਮ ਨਾਲ।
4.5 ਤੋਂ 4.75 ਲੱਖ ਰੁਪਏ ਲੋਨ, ਬਾਕੀ ਡਾਊਨ ਪੇਮੈਂਟ ਜਿਹੜੀ ਬਚੂਗੀ ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਵੈਸੇ ਆਈਡੀਆ ਲੱਖ ਕੁ ਰੁਪਈਆ ਲੈ ਕੇ ਆ ਜਾਓ ਨਾ।
ਹਾਂਜੀ।
ਬਾਕੀ ਕਰਾ ਦਾਂਗੇ ਵੀਰੇ ਲੋਨ ਗੱਡੀ ਤੇ।
ਲੋਨ ਕਰਾ ਦਾਂਗੇ।
ਤੇ ਲਓ ਜੀ, ਆਲਟੋ ਦੇ ਵੀ ਲੱਗਿਆ ਹੋਇਆ ਵੀਰੇ ਪੇਡ ਨੰਬਰ ਹੈ 7001 ਹੈ।
ਹਾਂਜੀ ਹਾਂਜੀ।
ਧੱਕਾ ਕਰੀ ਜਾਂਦੇ ਹੋ। ਤੇ ਮਾਡਲ ਕਿੰਨਾ ਜੀ?
2008 ਮਾਡਲ ਹੈ ਵੀਰੇ।
ਹਾਂਜੀ।
2008 ਮਾਡਲ ਹੈ ਜੀ, ਸੈਕਿੰਡ ਓਨਰ ਹੈ ਕਾਰ।
ਤੇ ਪਾਸਿੰਗ ਵਗੈਰਾ?
LXI ਹੈ, ਸੀਟ ਕਵਰ ਵਗੈਰਾ ਨਵੇਂ ਨੇ।
ਹਾਂਜੀ।
ਪਾਸਿੰਗ ਇਹਦੀ ਖਤਮ ਹੋ ਗਈ।
ਓਕੇ।
ਪਾਸਿੰਗ ਆਪਾਂ ਆਪਣਾ ਲਾ ਲਓ ਕਿ ਕਰਵਾ ਕੇ ਹੀ ਦਵਾਂਗੇ ਬੰਦੇ ਨੂੰ।
ਓਕੇ, 2029 ਤੱਕ ਹੋ ਜਾਊਗਾ ਨਾ?
2000, ਹਾਂ, 2028 ਤੱਕ ਜਾਂ 29 ਤੱਕ ਜੇ ਹੋਊਗੀ ਆਪਾਂ ਕਰਾ ਕੇ ਦਵਾਂਗੇ।
ਹਾਂ, ਜਿੰਨੀ ਹੋਊਗੀ ਉਹ ਕਰਵਾ ਦਾਂਗੇ।
ਹਾਂਜੀ ਹਾਂਜੀ।
ਤੇ ਕਿੰਨੇ ਦੇ ਦਾਂਗੇ ਜੀ ਆਪਾਂ ਫਿਰ?
ਇਹ ਆਪਾਂ 1,05,000 ਦੀ ਪਾਸਿੰਗ ਕਰਾ ਕੇ ਦੇ ਦਾਂਗੇ ਗੱਡੀ।
1,05,000 ਰੁਪਏ ਦੀ ਪੰਜਾਬ ਨੰਬਰ ਆਲਟੋ ਪਾਸਿੰਗ ਕਰਵਾ ਕੇ ਦੇਵਾਂਗੇ, ਇਹ ਇਹਦੇ ਵਿੱਚ ਇਨਕਲੂਡ ਹੈ।
ਹਾਂ, 8 LXI।
8 model ਹੈ, LXI ਹੈ।
LXI ਵਿਦ ਪੂਰੇ ਸਾਲ ਦਾ ਇੰਸ਼ੋਰੈਂਸ ਵੀ ਹੋਊਗਾ ਵਿੱਚ ਪਾਸਿੰਗ ਦੇ।
ਓਕੇ, ਪਾਸਿੰਗ ਦੇ ਵਿੱਚ ਇੰਸ਼ੋਰੈਂਸ, ਪੋਲਿਊਸ਼ਨ ਤੇ ਨਾਲ ਪਾਸਿੰਗ ਹੈ।
ਹਾਂਜੀ, ਪੱਕਾ ਨੰਬਰ ਹੈ ਰਾਮਪੁਰੇ ਫੂਲ ਦਾ।
ਤੇ ਨੰਬਰ ਵੀ ਵੀਰੇ ਤੁਸੀਂ ਚੈੱਕ ਕਰ ਲਓ, ਫੈਂਸੀ 7001। ਤੇ ਇੱਕ ਆਲਟੋ ਹੋਰ ਹੈ, ਨੰਬਰ ਇਹ ਤੇ ਵੀਰੇ PB ਲੱਗ ਗਿਆ ਹਨਾ ਜੀ?
ਹਾਂਜੀ ਹਾਂਜੀ। ਆ PB ਤੇਰਾ ਲੱਗ ਗਿਆ, ਪਾਸਿੰਗ ਵੀ ਹੋ ਗਈ।
ਪਾਸਿੰਗ ਵੀ ਹੋ ਗਈ। ਕਿੰਨੇ ਤੱਕ ਹੋ ਗਈ ਜੀ?
ਪਾਸਿੰਗ ਵੀ ਹੋ ਗਈ, 2029 ਤੱਕ ਹੋ ਗਈ।
2029 ਤੱਕ। 2009 ਮਾਡਲ ਹੈ, 29 ਤੱਕ ਪਾਸ।
8, 8 ਜੀ, 8, 8।
8 ਮਾਡਲ ਹੈ, 29 ਤੱਕ ਪਾਸ, PB number ਲਾ ਕੇ ਕਿੰਨੇ ਦੇ ਦਾਂਗੇ ਜੀ ਆਪਾਂ ਗੱਡੀ ਇਹ?
1,20,000 ਰੁਪਏ ਦੀ।
1 ਲੱਖ।
CNG ਵੀ ਲੱਗੀ ਹੋਈ ਹੈ, ਟਾਇਰ ਨਵੇਂ ਨੇ, ਕਿੱਟ ਵੀ ਲੱਗੀ ਹੋਈ ਹੈ।
ਅੱਛਾ, ਇਹਦੇ ਵਿੱਚ ਕਿੱਟ ਵੀ ਲੱਗੀ ਹੋਈ ਹੈ, ਟਾਇਰ ਵੀ ਨਵੇਂ, ਕਿੱਟ ਵੀ ਲੱਗੀ ਹੋਈ ਹੈ। 1,20,000 ਰੁਪਏ ਦੀ LXI ਗੱਡੀ ਦੇ ਦਾਂਗੇ ਵੀਰੇ।
LXI ਹੈ।
ਲਓ ਵੀ ਦੋਸਤੋ, ਗੱਡੀਆਂ ਆਪਾਂ ਤੁਹਾਨੂੰ ਆਲਮੋਸਟ ਸਾਰੀਆਂ ਦਿਖਾਤੀਆਂ, ਸਟਾਕ ਹੋਰ ਵੀ ਹੈ। ਜੇ ਕਿਸੇ ਮੇਰੇ ਵੀਰ ਦੀ ਇਹ ਤੋਂ ਬਗੈਰ ਕਿਸੇ ਹੋਰ ਗੱਡੀ ਦੀ ਕੁਐਰੀ ਹੈ ਤਾਂ ਸੇਮ ਨੰਬਰ ਦੇ ਉੱਤੇ ਕੰਟੈਕਟ ਕਰ ਸਕਦਾ ਹੈ ਨਾ ਜੀ।
ਹਾਂਜੀ ਹਾਂਜੀ ਵੀਰੇ।
ਤੇ ਲੋਨ ਦੱਸ ਦਿਓ, ਕਈ ਵਾਰ ਨਾ ਆਪਣੇ ਛੋਟੀਆਂ ਗੱਡੀਆਂ ਤੇ ਵੀ ਲੋਨ ਦੀ ਡਿਮਾਂਡ ਕਰੀ ਜਾਂਦੇ ਨੇ ਕਿ ਬਾਈ ਜਿਵੇਂ 7-8 ਮਾਡਲ ਦੇਖੋ, ਉਹਨਾਂ ਤੇ ਤਾਂ ਹੁੰਦਾ ਵੀ ਨਹੀਂ ਹਨਾ, ਉਹ ਤਾਂ ਕੈਸ਼ ਚੱਕਣੀ ਪੈਣੀ ਇਹਨਾਂ ਨੂੰ ਵੀ ਆ।
ਹਾਂਜੀ ਹਾਂ, ਕਈ ਵਾਰੀ ਐ ਹੁੰਦਾ ਕਿ ਮੰਨ ਲਓ ਜੇ ਬੰਦੇ ਦਾ ਓਕੇ ਆਪਣਾ ਸਿਬਲ ਵਗੈਰਾ ਓਕੇ ਹੈ ਤੇ ਆਪਾਂ 9-10 ਮਾਡਲ ਦੇ ਵੀ ਉਹ ਕਰ ਲਾਂਗੇ ਟਰਾਈ।
ਸਿਬਲ ਸਕੋਰ ਓਕੇ।
ਪ੍ਰਾਈਵੇਟ ਹੋ ਜਾਂਦਾ, ਪ੍ਰਾਈਵੇਟ ਦਾ ਬਸ ਥੋੜਾ ਜਿਹਾ ਵਿਆਜ ਜ਼ਿਆਦਾ ਹੁੰਦਾ।
ਹਾਂ ਹਾਂ, ਇੰਟਰਸਟ ਥੋੜਾ ਜ਼ਿਆਦਾ ਹੁੰਦਾ, ਬਾਕੀ ਟਰਾਈ ਕਰ ਲਾਂਗੇ।
ਹਾਂਜੀ ਹਾਂ, ਇੰਟਰਸਟ ਜ਼ਿਆਦਾ ਹੋਊਗਾ, ਹੋ ਤਾਂ ਜਾਂਦਾ।
ਬਾਕੀ 10 ਮਾਡਲ ਤੋਂ ਉੱਪਰ ਤਾਂ ਫਿਰ ਕਿਹੜੀ ਮਰਜ਼ੀ ਦੇ ਬੈਂਕ ਦਾ ਹੋ ਜੂ ਹਨਾ।
ਹਾਂ ਹਾਂ ਹਾਂ, ਬੈਂਕ ਤੋਂ 11 ਮਾਡਲ ਦੇ ਸਟਾਰਟ ਹੈ ਤੇ ਉਹਦਾ ਵਿਆਜ ਆਪਣਾ 90 ਪੈਸੇ ਵਿਆਜ ਹੈ ਬੈਂਕ ਦਾ।
11 ਤੋਂ ਲੋ ਜੀ, 90 ਪੈਸੇ ਵਿਆਜ ਆ, 11 ਮਾਡਲ ਤੋਂ ਸਟਾਰਟ ਆ।
ਹਾਂਜੀ ਹਾਂਜੀ।
ਬਾਕੀ ਦੋਸਤੋ, ਗੱਡੀਆਂ ਕਿਵੇਂ ਲੱਗੇ ਕਮੈਂਟ ਤੇ ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਜਿੰਨਾ ਮੇਰੇ ਵੀਰਾਂ ਨੇ ਪੰਜਾਬ ਨੰਬਰ ਦੀਆਂ ਵਧੀਆ ਗੱਡੀਆਂ ਘੱਟ ਪੈਸਿਆਂ 'ਚ ਲੈਣੀਆਂ ਹੋਣ। Thank you ਜੀ।